ਹੁਣ ਨਾ ਕਹਿ ਦਿਓ ਉਹਨੂੰ ਬਟੂਆ ਚੈੱਕ ਕਰੇ।
ਵੀਡੀਓ 'ਚ ਚੱਲਦੀ ਬੰਦ ਨਹੀਂ ਹੋਈ, ਕੋਈ ਨਹੀਂ, ਕੋਈ ਨਹੀਂ, ਆਏ ਫਸ ਜਾਂਦਾ ਹੁੰਦਾ ਬੰਦਾ ਜੀ।
ਮੈਂ ਨਹੀਂ ਵਾਲਾ, ਤੁਸੀਂ ਪੈਸੇ ਦੇ ਦਿਓ, ਗੱਲ ਖਤਮ ਹੈ ਬਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੇਖਦੇ ਘਰ ਜਾ ਕੇ ਹਿਸਾਬ ਕਿਤਾਬ ਕਰਦੇ।
ਹਾਂ, ਤੇ ਮਾਮਾ ਧੀਆਂ ਦਾ ਹਿਸਾਬ ਬਰਾਬਰ ਰੱਖਣਾ ਚਾਹੀਦਾ। ਮੇਰੇ ਕੋਲ 1500 ਤੋਂ
ਨਾ ਮੈਂ ਤੇਰੀ ਨਾ ਮੈਂ ਤੇਰੀ ਮਾਂ ਹੈ, ਨਾ ਤੂੰ ਮੇਰੀ ਧੀ ਹੈ, ਠੀਕ ਹੈ? ਇਹ ਤਾਂ ਆਪਾਂ ਹੈਗੇ ਮੀਆਂ ਬੀਬੀ, ਮੀਆਂ ਬੀਬੀ ਦੇ ਵਿੱਚ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ।
ਕਹਾਵਤ ਹੈ, ਕਹਾਵਤ ਹੈ, ਕਹਾਵਤ। ਹੁਣ ਇੱਕ ਚਲੋ ਤੁਹਾਨੂੰ ਪਤਾ ਇੱਕ ਵੀਡੀਓ ਚੱਲਦੀ ਹੈ ਇੰਸਟਾਗ੍ਰਾਮ ਤੇ, ਬਹੁਤ ਵਾਇਰਲ ਜਿਹੀ ਵੀ ਆ। ਉਹ ਤੀਵੀਆਂ ਪਤਾ ਕੀ ਕਰਦੀਆਂ, ਪਰਸ ਨੂੰ ਚਾਰਜ ਲਾ ਦਿੰਦੀਆਂ ਖੋਲ ਕੇ ਜਿੱਪ, ਵੀ ਮਹੀਨੇ ਦਾ ਪੈਸੇ ਪਏ ਨੇ, ਮਹੀਨੇ ਦਾ ਚਾਰਜ ਹੋ ਜਾਣਾ, ਜਦ ਪਰਸ ਕੱਢ ਕੇ ਲੈ ਜਾਂਦੀਆਂ।
ਹਾਂ। ਹਾਂ, ਤੂੰ ਵੀ ਲਾ ਕੇ ਦੇਖ ਲਈ।
ਮੈਂ ਕਰਕੇ ਦੇਖੂੰਗੀ।
ਆ ਹੁਣ ਸਮਝ ਲਓ ਵੀ ਤਾਂ ਚਾਰਜਿੰਗ ਦੀ ਪੈਸੇ ਆਏ ਵੇ ਤਾਂ ਤੇਰੇ।
ਆਹ ਫੋਟੋ ਮੈਨੂੰ ਵਧੀਆ ਲੱਗੀ।
ਸ਼੍ਰੀ ਹਰਕ੍ਰਿਸ਼ਨ ਜੀ ਧਿਆਈ ਆ, ਜਿਸ ਡਿੱਠੇ ਸਭ ਦੁੱਖ ਜਾਏ। ਹਾਂ, ਤੇ ਇਹਦੇ 'ਚ ਕੋਈ ਔਖੀ ਘੜੀ ਨਾ ਦੇਖਣ ਦਵੀਂ, ਆਪਣਾ ਬਿਰਦ ਸੰਭਾਲ, ਐਦਾਂ ਦਾ ਕੋਈ ਹੋਵੇ।
ਔਰ ਇੱਕ ਤਾਂ ਆਹ ਦੇਖੋ ਜਿਹੜੀ
ਹਾਂ, ਇੱਕ ਆ ਵੀ ਠੀਕ ਆ।
ਹਾਂ, ਇਹ ਵੀ ਠੀਕ ਆ,
ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਅਸੀਂ ਕਰਦੇ ਨਹੀਂ ਹੈਗੇ, ਪਰ ਜਾਂ ਸੁੱਖ ਹੁੰਦਾ ਤਾਂ ਸ਼ੁਕਰਾਨਾ ਵੀ ਨਹੀਂ ਕਰਦੇ, ਜਾਂ ਦੁੱਖ ਹੁੰਦਾ ਅਰਦਾਸ ਅਸੀਂ ਜ਼ਰੂਰ ਲਾ ਜਾਂਦੇ ਕਰਨ।
ਸਹੀ ਗੱਲ।
ਲੈਣ ਪਤਾ ਨਹੀਂ ਕਿਆ ਗਈ ਤੇ ਲੈ ਕੇ ਪਤਾ ਨਹੀਂ ਕਿਆ ਕਿਆ ਹੀ ਹੈ। ਹੁਣ ਟਾਕੀ ਖੋਲਣ ਨੂੰ ਵੀ ਨਹੀਂ ਹੱਥ।
ਹਾਂ, ਕੀ ਹੋ ਗਿਆ ਜੀ?
ਹਾਏ ਮੇਰੇ ਰੱਬਾ।
ਕਿਆ ਦਵਾਇਆ? ਡਬਲ ਰੋਟੀ ਹੈ।
ਅੱਛਾ, ਹੁਣ ਜਿਹੜੀ ਰੋਟੀ ਖਾਣੀ ਬੰਦ ਕਰ ਦੇਣੀ, ਸਿੰਗਲ ਰੋਟੀ ਖਾਣੀ ਬੰਦ ਕਰ ਦੇਣੀ, ਡਬਲ ਰੋਟੀ ਸ਼ੁਰੂ ਕਰਨੀ ਹੁਣ।
ਨਹੀਂ ਨਹੀਂ, ਉਹ ਕਈ ਵਾਰ ਨਾ ਚੌਲ ਖਾਏ ਨਹੀਂ ਜਾਂਦੇ ਉਹਦੇ ਕਰਕੇ।
ਚੌਲ ਕਿੰਨੇ ਕੁ ਬਣਾਉਂਦੇ ਤੁਸੀਂ ਜਿਹੜੇ ਚੌਲ ਨਹੀਂ ਖਾਏ ਜਾਂਦੇ?
ਨਹੀਂ, ਉਹ ਖਿਚੜੀ ਵੀ ਦੱਸਿਆ
ਗੱਲਾਂ ਦੇ ਲੋ ਘਮਾਉਂਦੀ ਕਿੱਧਰ ਨੂੰ ਹੈ।
ਪੈਸੇ ਦੇ ਦੋ ਤੁਸੀਂ, ਗਿਣਤੀ ਹੋਈ ਜਾਂਦੇ ਸਾਰੇ ਟੋਟਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਦਾ ਤਾਂ ਹਰ ਵਾਰ ਗੱਲ ਇੱਥੇ ਤੋਂ ਸ਼ੁਰੂ ਹੋ ਜਾਂਦੀ ਮੌਸਮ, ਪਰ ਅੱਜ ਮੌਸਮ ਇੱਦਾਂ ਦਾ ਹੋਇਆ ਜੀ, ਕਿਣਮਣ ਕਾਣੀ ਸਵੇਰ ਦੀ ਚੱਲ ਰਹੀ ਹੈ। ਕੰਮ ਸਾਰੇ ਹੋ ਗਏ ਠੱਪ, ਕਣਕ ਵਾਲੀਆਂ ਮਸ਼ੀਨਾਂ ਵੀ ਖੜ੍ਹ ਗਈਆਂ ਜੀ, ਤੂੜੀ ਵਾਲੀਆਂ ਮਸ਼ੀਨਾਂ ਵੀ ਖੜ੍ਹ ਗਈਆਂ। ਕਣਕ ਦਾ ਤਕਰੀਬਨ ਤਕਰੀਬਨ ਸੀਜ਼ਨ ਖਤਮ ਹੋ ਗਿਆ। ਜਿਹੜੀਆਂ ਬੂਟਿਆਂ ਦੇ ਵਿੱਚ ਲੇਬਰਾਂ ਲੂਬਰਾਂ ਕਰਕੇ ਖੜ੍ਹੀਆਂ ਰਹਿ ਗਈਆਂ, ਉਹੀ ਰਹਿੰਦੀਆਂ ਹੋਣਗੀਆਂ। ਬਾਕੀ ਮਸ਼ੀਨੀ ਵਾਲਾ ਤਾਂ ਕੰਮ ਜ਼ਿਆਦਾ ਪਛੇਤੀ ਵਾਲੀ ਕੋਈ ਰਹਿੰਦਾ। ਅਤੇ ਕਿਣਮਣ ਕਾਣੀ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਹੋ ਗਈ, ਠੰਡ ਜਿਹੀ ਹੋ ਗਈ ਥੋੜ੍ਹੀ ਜਿਹੀ। ਅਤੇ ਵਾਹਿਗੁਰੂ ਅੱਗੇ ਅਰਦਾਸ ਆ ਵੀ ਥੋੜ੍ਹੇ ਜਿਹੇ ਦਿਨ ਟਪਾ ਦੇਵੇ ਹੋਰ, ਜਿਹੜੀਆਂ ਤੂੜੀਆਂ ਰਹਿੰਦੀਆਂ ਬਣਨ ਨੂੰ, ਸਾਰਿਆਂ ਦੇ ਤੂੜੀਆਂ ਵੀ ਬਣ ਜਾਵੇ। ਅਤੇ ਜੋਗਿੰਗ ਵਾਲਾ ਸਿਲਸਿਲਾ ਜਿਹੜਾ ਸਾਡਾ ਚੱਲਦਾ ਵੀ ਹੁਣ ਤੁਹਾਨੂੰ ਕਿਆ ਦੱਸਾਂ, ਹਾਸੀ ਵੀ ਆਉਂਦੀ ਹੈ ਮੈਨੂੰ ਵੀ ਇਹ ਗਏ ਸੀ ਰਾਤ ਜੋਗਿੰਗ ਕਰਨ। ਸਵੇਰ ਟਾਈਮ ਤਾਂ ਜਾਂਦੇ ਨਹੀਂ ਕਿ ਉੱਠੇ ਲੇਟ ਹੁੰਦਾ ਸਾਰਿਆਂ ਦੇ।
ਇੱਕ ਤਾਂ ਠੋਕਰ ਖਾ ਕੇ ਆ ਗਈ, ਇੱਕ ਗੋਡੇ ਛਲਾ ਕੇ ਆ ਗਈ। ਹਾਂ, ਸੁੱਖੋ ਭੈਣ ਜੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਜੋਗਿੰਗ ਕਰਨ ਲੱਗੇ, ਭੱਜੇ ਹੋਣੇ, ਦੌੜੇ ਹੋਣੇ, ਰੱਬ ਜਾਣੇ ਹੁਣ ਕਿਆ ਹੋਇਆ। ਮੈਂ ਤਾਂ ਨਾਲ ਹੈ ਨਹੀਂ ਤਾਂ ਇਹ ਤਾਂ ਆਪਣੇ ਗੋਡੇ ਛਲਾ ਕੇ ਆ ਗਏ। ਹੈਂ, ਸੰਦੀਪ ਕਹਿੰਦੀ ਮੇਰੇ ਠੋਕਰ ਵੱਜ ਗਈ, ਮੇਰਾ ਨਹੁੰ ਹਿੱਲ ਗਿਆ ਥੋੜ੍ਹਾ ਜਿਹਾ, ਉਹ ਸਵੇਰ ਦੀ ਗੂਠਾ ਫੜੀ ਬੈਠੀ ਹੈ, ਕਹਿੰਦੀ ਡਾਕਟਰ ਕੋਲ ਜਾਣਾ। ਸੁੱਖੋ ਭੈਣ ਜੀ ਧੱਕੇ ਟੋਲੇ ਜਿਹੇ ਖਾਂਦੇ, ਉਹਨਾਂ ਦਾ ਗੋਡਾ ਕੁਛ ਸਥਿਰਤਾ ਹੈਗਾ, ਰਾਤ ਤੱਕ ਕਾਫੀ ਬਲੱਡ ਨਿਕਲ ਰਿਹਾ ਸੀ, ਹੁਣ ਤਾਂ ਸੈੱਟ ਆ। ਅਤੇ ਹੁਣ ਪਹਿਲਾਂ ਮੈਂ ਮਿਲਾਉਂਦਾ ਤੁਹਾਨੂੰ ਉਹਨਾਂ ਨਾਲ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਤੂੰ ਜੋਗਿੰਗ ਕਰਨ ਗਈ ਤੀ ਕਿ ਫੁੱਟਬਾਲ ਖੇਲਣ ਗਈ ਤੀ?
ਮੈਂ ਤਾਂ ਹੌਲੀ ਹੌਲੀ ਤੁਰੀ ਜਾਂਦੀ ਸੀ, ਉਹ ਗੱਭੇ ਟੋਆ ਤਾ, ਉਹਦੇ ਵਿੱਚ ਅਸੀਂ ਦੋ ਹੀ ਗਿਰ ਗਈਆਂ।
ਹਾਂ। ਹਾਂ। ਦੋਹੇ ਗਿਰ ਗਈਆਂ?
ਤਾਂ ਹੀ ਗੋਡਾ ਛਿੱਲਾ ਦੀਦੀ ਦਾ ਔਰ ਮੇਰਾ ਗੁੱਟਾ।
ਤੇ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਪਤਾ ਕਿਆ, ਉਹ ਟੁੱਟੀ ਹੋਈ ਸੀ ਸੜਕ ਇੱਕ ਸਾਈਡ ਨੂੰ, ਥਾ ਹਨੇਰਾ।
ਹੂੰ। ਹੂੰ।
ਫੋਨ ਵੀ ਅਸੀਂ ਕੋਈ ਤਿੰਨੇ ਜਣੀਆਂ ਨੇ ਲੈ ਕੇ ਗਈਆਂ ਵੀ ਲਾਈਟ ਬਾਲ ਲਵੇ ਬੰਦਾ, ਚਾਨਣਾ ਜਿਹਾ ਹੋ ਜਾਵੇ ਕੁਛ। ਰਾਤ ਲੇਟ ਤੀਆਂ, ਉਹ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਇੱਥੇ ਟੋਆ ਜਿਹਾ ਵਿੱਚ ਪੈਰ ਰੱਖੂਗੀ ਉਹਦੇ।
ਚਲੋ, ਆਪ ਕਹਿ ਮੈਂ ਆਪ ਤਾਂ ਗਿਰੀ ਗਿਰੀ, ਸੰਦੀਪ ਵੀ ਨਾਲ ਗੇਰ ਲਈ।
ਬਸ।
ਇਹ ਦੋਹੇ ਜਣੀਆਂ ਦਾ ਪਿਆਰ ਬਹੁਤ ਆ। ਇਹ ਕਹਿੰਦੀ ਵੀ ਇੱਕ ਜੇ ਇੱਕ ਫੱਟੜ ਹੋ ਗਈ ਤਾਂ ਇਹ ਕਹਿੰਦੀ ਮੈਂ ਕਾਹਨੂੰ ਪਿੱਛੇ ਰਹਿ ਜਾਵਾਂ।
ਵੈਸੇ ਮੈਂ ਫੜ ਕੇ ਨਹੀਂ ਤੇ ਗਈ, ਉਹ ਆਪਣੇ ਆਪ ਮੇਰੇ ਪਿੱਛੇ ਤੇ ਗਿਰ ਗਈ।
ਹਾਂ, ਇੱਕ ਤੂੰ ਉਹਦੇ ਉੱਪਰ ਗਿਰੀ ਤਾਂ ਕੋਈ ਹੱਡੀ ਪਸਲੀ ਤਾਂ ਨਹੀਂ ਟੁੱਟੀ ਤੁਹਾਡੀ?
ਨਹੀਂ, ਇਹਨਾਂ ਦਾ ਪ੍ਰਮਾਤਮਾ ਦਾ,
ਮੈਨੂੰ ਐ ਤਾਂ ਮੇਰਾ ਤਾਂ ਚਲੋ
ਹੈਂ?
ਇਹਨਾਂ ਦਾ ਪ੍ਰਮਾਤਮਾ ਦਾ ਸ਼ੁਕਰੀਆ ਵੀ ਬਚਾਓ।
ਨਾ ਮੈਂ ਸੰਦੀਪ ਉੱਪਰ ਗਿਰ ਗਈ ਤੁਹਾਡੇ, ਮੈਂ ਤਾਂ ਕਰਕੇ ਕਹਿੰਦਾ।
ਉੱਪਰ ਨਹੀਂ, ਮਤਲਬ ਮੇਰੇ ਪਿੱਛੇ ਤੇ ਗਿਰ ਗਈ ਨਾਲੇ।
ਅੱਛਾ ਅੱਛਾ।
ਦੀਦੀ ਦਾ ਮੈਨੂੰ ਐ ਤਾਂ ਵੀ ਜ਼ਿਆਦਾ ਗੋਡਾ ਛਿੱਲ ਹੋ ਗਿਆ, ਵੀ ਕੋਈ ਚੱਪਣੀ ਨਿਕਲ ਗਈ, ਇੰਨੀ ਜ਼ਿਆਦਾ ਜ਼ੋਰ ਚ ਖੂਨ ਬਹੁਤ ਚੱਲਿਆ ਦੀਦੀ ਦੇ ਤਾਂ।
ਹਾਂ। ਹੂੰ।
ਹਾਂ, ਸਾਰਾ ਰਾਤ ਵੈਸੇ ਤਾਂ ਪੈ ਨਹੀਂ ਹੋਇਆ ਕਰਨ ਨੂੰ ਮੈਂ ਕਹੀ ਗਈ ਉਹ
ਹਾਂ, ਰਾਤ ਤਾਂ ਮੈਂ ਵੀ
ਮੈਂ ਦੀਦੀ ਨੂੰ ਤਾਂ ਐ ਵੀ ਤਾਂ ਵੀ ਮੇਰੇ ਹੱਥ ਤੇ ਵੀ ਜ਼ਖਮ ਹੋ ਗਏ, ਹੱਥ ਐ ਲੁੰਮ ਦੇ ਕੇ ਥੱਲੇ ਗਿਰਿਆ, ਮੂੰਹ ਨਹੀਂ ਵੱਜਿਆ ਇੰਨਾ ਸ਼ੁਕਰ।
ਲੱਤ ਮਾਰੀ। ਜਿਹੜੇ ਹਿਸਾਬ ਨਾਲ ਹੱਥ ਵੱਜੇ ਨਾ ਮੇਰੇ, ਹੱਥ ਆਏ ਵੱਜੇ, ਮੈਨੂੰ ਆਇਆ ਕਿ ਮੇਰੇ ਹੱਥ ਵੀ ਛਿੱਲ ਹੋ ਗਏ, ਵੀ ਆ ਕੂਹਣੀਆਂ ਛਿੱਲ ਹੋ ਗਈਆਂ। ਉੱਥੇ ਫਿਰ ਦੋ ਤਿੰਨ ਮੁੰਡੇ ਜਾਂਦੇ ਤੇ ਚਲੇ, ਮੈਂ ਕਿਹਾ ਬੁੱਗੇ ਮਾੜਾ ਜਿਹਾ ਫੋਨ ਦਿਖਾਈ ਇੱਧਰ, ਮੈਂ ਕਿਹਾ ਮੈਂ ਬੜੇ ਪੈਰ ਦੇਖਣੇ ਆ।
ਹੂੰ।
ਪਹਿਲੇ ਪੈਰ ਗਏ, ਮੈਂ ਕਿਹਾ ਨਾ ਠੀਕ ਆ, ਬਸ ਜਾਓ। ਲਾਈਟ ਬਣਾ ਕੇ ਦੇਖੀ ਗਿਆ।
ਘਰੇ ਆ ਕੇ ਦੇਖਿਆ ਸੀ ਤਾਂ।
ਹੂੰ, ਵੀ ਘਰ ਆ ਕੇ ਦੇਖੇ ਗੋਡੇ ਗੁੱਡੇ।
ਘਰੇ ਆ ਕੇ ਦੇਖਿਆ। ਕਰਾ ਲਓ ਉਹਨਾਂ ਤੇ ਜੋਗਿੰਗ। ਇਹ ਤਾਂ ਜੇ ਮੈਂ ਕਹਿੰਦਾ ਜੇ ਹਫ਼ਤਾ ਲਗਾਤਾਰ ਜੋਗਿੰਗ ਕਰਨ ਚੱਲ ਗਈਆਂ, ਪਤਾ ਨਹੀਂ ਇਹਨਾਂ ਨੇ
ਚੱਲ ਕੋਈ
ਉਹ ਤਾਂ ਚੱਲ ਜ਼ਰੂਰੀ ਵੀ ਆ ਸਾਡੇ ਸਰੀਰ ਲਈ, ਬਿਮਾਰੀਆਂ ਜਿਹੜੀਆਂ ਹੋਰ ਵੀ ਤਾਂ ਸਾਨੂੰ ਘੇਰਦੀਆਂ।
ਕਿਆ।
ਨਹੀਂ, ਉਹ ਆਪਾਂ ਕਹਿ ਰਹੀਏ ਨਾ, कुछ खोने के लिए कुछ खोना पड़ता है, कुछ पाने के लिए कुछ होना पड़ता है।
ਪਰ ਮੈਨੂੰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਜੇ ਮੈਂ ਰੀਤ ਨੂੰ ਦੁੱਧ ਰੱਖਣ ਆਈ ਆ, ਟੋਕਤਾ ਤਾਂ ਟੋਕ ਵੀ ਮਾਰ ਦਿੰਦੇ ਬੰਦੇ।
ਮੇਰੇ ਵੀਰ ਜੀ ਦੀ ਵੀ ਤਾਂ ਟੋਕ ਮਾਰੀ ਹੈ।
ਮੈਂ ਇੱਕ ਮਿੰਟ, ਮੈਂ ਟੋਕ ਨਹੀਂ, ਮੈਂ ਇਹਨੂੰ ਇਹ ਪੁੱਛਿਆ ਮੈਂ ਕੌਣ ਕੌਣ ਚੱਲਿਆ, ਇਹ ਕਹਿੰਦੀ ਮੈਂ ਦੀਦੀ ਚੱਲੀ।
ਹੂੰ।
ਮੈਂ ਜੈਸਮੀਨ ਜ਼ਿਆਦਾ ਪਤਲੀ, ਉਹਨੂੰ ਵੀ ਨਾਲ ਲੈ ਕੇ ਜਾਓ।
ਹਾਂ, ਉਹ ਟੋਕ ਤਾਂ ਹੈ ਨਹੀਂ ਫਿਰ, ਉਹ ਟੋਕ ਥੋੜੀ ਹੈ।
ਆਹ ਟੋਕ ਹੋ ਗਈ, ਇਹ ਟੋਕ ਆ? ਇਹਦੇ ਦਿਮਾਗ 'ਚ ਇਹੀ ਫਤੂਰ ਚੱਲੀ ਜਾਂਦਾ ਮੈਨੂੰ ਲੱਗਦਾ।
ਜੇ ਉਹ ਆਏ ਕਹਿੰਦਾ ਵੀ ਰਹਿਣ ਦੋ, ਰੁਕ ਜਾਓ, ਉਹ ਟੋਕ।
ਹਾਂ ਹਾਂ,
ਪਹਿਲਾਂ ਤਾਂ ਦੀਦੀ ਮੋੜ ਤੇ ਹੀ ਗਿਰਨ ਲੱਗੀ।
ਹਾਏ,
ਮੈਂ ਕਿਹਾ ਮੁੜ ਜਾਂਦੀ ਹਾਂ। ਮੈਂ ਇਹਨਾਂ ਨੇ ਕਿਹਾ ਪਿੰਡ ਪਰ ਨੂੰ ਗੇੜਾ ਦੇ ਲੈਂਦੀ ਹਾਂ। ਕਦੇ ਨਾ ਚੱਲਦੀ ਆ। ਉਹ ਫਿਰ ਜਦ ਦੁਬਾਰਾ ਮੁੜਨੇ ਲੱਗੇ ਗਿਰੇ ਗਈ।
ਚਲ ਕੋਈ ਨਹੀਂ, ਕੋਈ
ਮੈਂ ਚੱਲ ਕੋਈ ਨਾ, ਮੈਂ ਦੱਸਦੀ ਤਾਂ
ਫਿਰ ਮੈਂ ਗਿਰ ਗਈ ਨਾਲ ਹੀ।
ਹਾਏ
ਹੈਗੀ ਹੈ, ਕੁਝ ਪਾਣੇ ਕੇ ਲਈ ਕੁਝ ਖਾਣਾ ਪੜਤਾ ਹੈ।
ਹਾਏ, ਇਹਦੇ ਤਾਂ ਜ਼ਿਆਦਾ ਸੱਟਾਂ ਲੱਗੀਆਂ, ਇਹਦੇ ਵਿਚਾਰੀ ਤੇ ਜ਼ਿਆਦਾ ਸੱਟਾਂ।
ਇੱਕ ਮੇਰੀ ਬਾਂਹ 'ਚ ਦਰਦ ਹੁੰਦਾ, ਬਾਂਹ 'ਚ ਦਰਦ ਹੁੰਦਾ ਮੇਰਾ ਨਾ।
ਇਹਦੇ ਜ਼ਿਆਦਾ ਦਰਦ ਹੁੰਦਾ ਨਾ ਤਾਂ।
ਇੰਗਲਿਸ਼ ਬੋਲਦੀ ਆ ਮੂੰਹ ਦੇ ਵਿੱਚ।
ਮੇਰਾ ਸੱਚੀ ਸਰੀਰ ਤੰਗ ਆ ਅੱਜ।
ਚਲੋ ਇਹ ਹੈਗੀ ਆ ਜੀ ਤੰਗ, ਇਹ ਜੋਗਿੰਗ ਕਰਕੇ, ਇਹ ਜੋਗਿੰਗ ਕਰਕੇ ਹੋ ਗਿਆ ਇੱਕ ਦੋ ਦਿਨਾਂ
What is your finger?
ਮੇਰੇ 'ਚ ਫੜਨ ਦੀ ਹਿੰਮਤ ਨਹੀਂ ਹੈਗੀ ਦੀਦੀ।
'ਚ ਤੰਗ ਜ਼ਿਆਦਾ। ਹਾਂ,
ਨਹੀਂ, what is your finger?
Not ਅੱਜ ਨਹੀਂ ਮੁੱਚਣੀ।
ਬਚੋਇੰਗ।
ਇਹ ਅੱਜ ਤਾਂ ਆਪੇ ਮੁੱਚੀ ਹੋਈ ਆ। ਤੇ ਹੁਣ ਮੈਂ ਚੱਲਿਆ ਜੀ ਰੋਪੜ ਨੂੰ, ਜਾਣਾ ਤਾਂ ਡਾਕਟਰ ਕੋਲ। ਹੁਣ ਉੱਥੇ ਜਾ ਕੇ ਕਿਆ ਕਿਆ ਬਣਦਾ, ਕਿਆ ਕਿਆ ਨਹੀਂ, ਇਹ ਤਾਂ ਹੁਣ ਮੇਰਾ ਰੱਬੇ ਜਾਣਦਾ ਜਾਂ ਪਰਮਾਤਮਾ ਜਾਣਦਾ ਵੀ ਉੱਥੇ ਜਾ ਕੇ ਵੀ ਕਿਆ ਕਿਆ ਮੂੰਹ ਖੁੱਲ੍ਹਦਾ ਹੈ।
ਦੋ ਤਿੰਨ ਸਮਾਨ ਵੀ
ਕਿਉਂ ਹਜੇ ਤਾਂ ਡਾਕਟਰ ਤੱਕਿਆ ਵੀ ਡਾਕਟਰ ਕੋਲ ਜਾ ਕੇ ਆਉਣਾ।
ਹਾਂ ਬਹੁਤ ਦੇਰ ਬਾਅਦ।
ਹਾਂ, ਉੱਥੇ ਜਾ ਕੇ ਪਤਾ ਲੱਗੂਗਾ ਹੁਣ ਵੀ ਕਿਆ ਬਣਦਾ। ਠੀਕ ਹੈ ਜੀ, ਹੁਣ ਤੁਹਾਨੂੰ ਰੋਪੜ ਜਾ ਕੇ ਮਿਲਦੇ ਆ। ਵਾਹਿਗੁਰੂ ਸਤਨਾਮ।
ਹਾਂਜੀ,
ਕਹਿੰਦੇ ਜੀ ਨਾਨਕ ਦੁਖੀਆ ਸਭ ਸੰਸਾਰ।
ਮੇਰੇ ਸੰਦੀਪ ਜਾ ਰਹੀ ਸੀ।
ਸੰਦੀਪ ਜ਼ਿਆਦਾ ਦੁਖੀ ਤਾਂ ਨਹੀਂ ਹੈਗੀ। ਇੱਕ ਗੱਲ ਹੈ ਜੀ, ਹਸਪੀਟਲਾਂ ਦੇ ਵਿੱਚ ਸਾਹ ਕੋਈ ਨਹੀਂ ਆਉਂਦਾ ਹੈਗਾ। ਕਿਆ ਨਿਆਣਾ, ਕਿਆ ਸਿਆਣਾ, ਕਿਆ ਜਵਾਨ, ਹਰ ਤਰ੍ਹਾਂ ਦਾ ਮਰੀਜ਼ ਹੈ ਹਸਪੀਟਲਾਂ ਦੇ ਵਿੱਚ ਬੈਠਾ ਹੈ। ਵੀ ਚਲੋ ਦਵਾਈ ਲੈਣਾ ਹੈ, ਠੀਕ ਹੋ ਜਾਣਾ, ਵਾਹਿਗੁਰੂ ਨਾ ਪਰ ਸਾਰਿਆਂ ਪਰ ਕਿਰਪਾ ਕਰੇ। ਜਿਹੜੇ ਜਿਹੜੇ ਉਰੇ ਦਵਾਈ ਲੈਣ ਆਏ ਹੋਏ ਸੀ ਹਸਪੀਟਲ ਦੇ ਵਿੱਚ, ਉਹ ਕਾਮਾ ਰੌਲੀ ਮਚੀ ਪਈ ਸੀ ਵੀ ਕੁਛ ਨਹੀਂ ਸਮਝ ਲੱਗਦਾ। ਬਾਜੀ ਨੂੰ ਪੁੱਛੋ ਵੀ ਕੋਈ ਪੇਟ ਦਰਦ ਹੈ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਮੈਂ ਦੋ ਚਾਰ ਨਾਲ ਜਿਹੜੇ ਟਾਈਮ ਡਾਕਟਰ ਨੂੰ ਮਿਲ ਕੇ ਆਇਆ, ਸੰਦੀਪ ਮੇਰੀ ਜਿਹੜੀ ਬਾਹਰ ਗੱਲਬਾਤ ਹੋਈ ਵੀ ਪੇਟ ਇਨਫੈਕਸ਼ਨ ਦੇ ਜ਼ਿਆਦਾ ਚਾਂਸਸ ਹੋਏ ਵੇ, ਕਿਉਂਕਿ ਗਰਮੀ ਇੱਕ ਮੌਸਮ ਹੋਰੇ ਲੁੱਟਦਾ ਹੋਇਆ ਵਾ, ਇੱਕ ਸਾਡਾ ਖਾਣ ਪੀਣ ਵੀ ਅਪਸੈਟ ਹੋਇਆ ਵਾ।
ਹੂੰ ਉਹਦੇ ਕਰਕੇ ਹੀ ਹੋ ਰਹੀ ਹੈ।
ਤੇ ਸੰਦੀਪ ਕੌਰ ਨੂੰ ਵੀ ਡਾਕਟਰ ਨੇ ਪੇਟ ਇਨਫੈਕਸ਼ਨ ਦੱਸਤਾ ਹੈ। ਕਹਿੰਦੀ ਵੀ ਰਾਤ ਦਾ ਮੇਰਾ ਪੇਟ ਦਰਦ ਕਰ ਰਿਹਾ। ਹੁਣ ਡਾਇਟਿੰਗ ਤਾਂ ਇਹਨੇ ਰੋਟੀ ਦੀ ਸ਼ੁਰੂ ਕਰੀ ਹੈ, ਪਰ ਦਵਾਈ ਦੀ ਨਹੀਂ ਹੋਣੀ ਡਾਇਟਿੰਗ।
ਆਹ ਉਹ ਰਸਕੋਲ ਕਿਵੇਂ ਦਾ ਆਉਣ ਲੱਗ ਗਿਆ ਨਾ।
ਹਾਂਜੀ, ਆਹ ਥੱਬਾ ਦੇ ਦਿੱਤਾ ਜੀ ਇੱਕ ਭਰ ਕੇ ਲਿਫਾਫਾ ਦਵਾਈਆਂ ਦਾ।
ਪਾਣੀ ਹੈਗਾ ਆਪਣਾ ਗੱਡੀ 'ਚ?
ਗੱਡੀ 'ਚ ਪਾਣੀ ਨਹੀਂ ਹੈਗਾ, ਸੌਰੀ। ਮੈਂ ਤਾਂ ਜਦ ਕਿਤੇ ਤਾਂ
ਉਹ ਕਹਿੰਦੇ ਵੀ ਹੁਣੇ ਲੈ ਲਿਓ ਦਵਾਈ।
ਪਾਣੀ ਤੂੰ ਉੱਥੇ ਲੈ ਕੇ ਆਉਂਦੀ ਹਸਪੀਟਲ 'ਚ, ਉਹਦੇ ਕੋਲ ਪਿਆ ਤਾਂ ਹੈਗਾ ਤਾਂ ਉਹ ਉੱਥੇ ਤਾਂ ਰੱਖਿਆ ਵਾ ਉਹਨਾਂ ਨੇ ਵਾਟਰ ਕੂਲਰ।
ਉਹ ਮੈਡੀਕਲ ਤੋਂ ਲੈ ਕੇ ਆਈ ਦਵਾਈ ਤੋਂ। ਚਲੋ ਲੈ ਲਿਓ ਬੋਤਲ।
ਕਿਹੇ ਜੇ ਹਿਸਾਬ ਕਿਤਾਬ ਹੋ ਗਏ, ਵੀ ਜਿਹੜੀ ਡਾਕਟਰ ਦਵਾਈ ਲਿਖਦਾ ਹੈ, ਜਿਹੜਾ ਉਹਦੇ ਆਪਣੇ ਹਸਪੀਟਲ ਦੇ ਵਿੱਚ ਮੈਡੀਕਲ ਸਟੋਰ ਆ ਨਾ, ਉਹ ਸਿਰਫ ਉੱਥੇ ਤੇ ਹੀ ਮਿਲਣੀ ਹੈ। ਇਹ ਨਹੀਂ ਆਪਾਂ ਵੀ ਕਿਤੇ ਹੋਰ ਪਾਸੇ ਤੇ ਲੈ ਲਾਂਗੇ ਨਾ।
ਇਹ ਪਤਾ ਨਹੀਂ ਕਾਹਦੇ ਰੂਲ ਆ ਨਾ ਇਹ।
ਮੈਂ ਟਰਾਈ ਕਰਕੇ ਦੇਖਿਆ ਜੀ, ਮੈਂ ਕਿਹਾ ਵੀ ਚੱਲ ਕਿ ਡਾਕਟਰਾਂ ਦੀ ਦਵਾਈ ਲਿਖੀ ਹੋਈ ਮੈਂ ਹੋਰ ਮੈਡੀਕਲ ਸਟੋਰ ਜਿਹੜੇ ਮੇਰੇ ਯਾਰ ਜਾਣ ਪਛਾਣ ਦੇ ਯਾਰ ਦੋਸਤ ਆ, ਹੈਂ, ਉਹਨਾਂ ਨਾਲ ਮੈਂ ਗੱਲਬਾਤ ਕਰੀ, ਕਹਿੰਦੇ ਵੀ ਜਿਹੜੀ ਇਹ ਦਵਾਈ ਲਿਖੀ ਵੀ ਹੈ ਵੀ ਇਹ ਸਾਲਟ ਦੇ ਵਿੱਚ ਹੋਰ ਕੰਪਨੀ ਦੀ ਦਵਾਈ ਦੇ ਦਿੰਦੇ ਉਹਨਾਂ ਨੂੰ, ਪਰ ਵੀ ਇਹ ਤੁਸੀਂ ਬੈਟਰ ਆ, ਉਹ ਕਹਿੰਦੇ ਵੀ ਤੁਹਾਡੇ ਵਾਸਤੇ ਬੈਟਰ ਇਹੀ ਹੈ ਵੀ ਤੁਸੀਂ ਉਸੇ ਮੈਡੀਕਲ ਤੇ ਦਵਾਈ ਲੈ ਕੇ ਆਓ, ਵੀ ਫਿਰ ਆਪਾਂ ਕੱਲ੍ਹ ਨੂੰ ਡਾਕਟਰ ਨੂੰ ਕਹਿਣ ਯੋਗ ਹੋ ਸਕਦੇ ਹਾਂ ਵੀ ਜੇ ਆਪਾਂ ਦਾ ਕੋਈ ਮਸਲਾ ਹੱਲ ਨਾ ਹੋਇਆ ਵੀ ਆ ਭਾਈ ਤੁਸੀਂ ਦਵਾਈ ਦਿੱਤੀ ਸੀ ਵੀ ਇਹਦੇ ਨਾਲ ਸਾਡਾ ਕੋਈ ਹੱਲ ਨਹੀਂ ਹੋਇਆ। ਡਾਕਟਰ ਜੇ ਦਵਾਈ ਹੱਲ ਨਾ ਹੋਵੇ ਉਹਦਾ ਤਾਂ ਡਾਕਟਰ ਕਹਿੰਦਾ ਦਿਖਾਓ ਤੁਸੀਂ ਦਵਾਈ ਕਿਹੜੀ ਖਾਧੀ ਸੀ, ਉਹੀ ਕੰਪਨੀ ਦੀ ਆ, ਉਹੀ ਲੱਤੀ ਆ, ਕਿਹੜੀ ਲੱਤੀ ਕਿਹੜੀ ਨਹੀਂ, 20 ਸਵਾਲ 20 ਜਵਾਬ।
ਫਿਰ ਪੰਗਾ ਪੈ ਜਾਂਦਾ।
ਇੰਨੀਆਂ ਕੁ ਫਰਮਾਂ ਬਣ ਗਈਆਂ ਦਵਾਈ ਬਣਾਉਣ ਵਾਲੀਆਂ, ਪਤਾ ਕੁਛ ਨਹੀਂ ਵੀ ਦਵਾਈ ਦੇ ਵਿੱਚ ਹੈ ਕੋਈ ਅਰਕ ਕੋਈ ਕਿ ਨਹੀਂ ਹੈਗੀ। ਇਹ ਤਾਂ ਹੁਣ ਵਾਹਿਗੁਰੂ ਹੀ ਜਾਣਦਾ ਤੇ ਸਮੱਤ ਬਖਸ਼ੇ ਸਾਰਿਆਂ ਨੂੰ, ਜਿਹੜੇ 2 ਨੰਬਰ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ, ਵੀ ਜੇ ਕੋਈ ਦਵਾਈ ਬਣਾਉਣੀ ਭਾਈ ਵਿੱਚ ਕੋਈ ਸਾਲਟ ਸੁਲਟ ਪਾ ਦਿਆ ਕਰੋ।
ਸਹੀ ਗੱਲ ਹੈ ਜੀ। ਹੂੰ।
ਖਾਈ ਜਾਂਦੇ ਦਵਾਈਆਂ, ਅਸਰ ਕਰਦੀਆਂ ਨਹੀਂ। ਗੱਲ ਤਾਂ ਇੱਥੇ ਖੜੀ ਆ ਵੀ ਦਵਾਈ ਖਾ ਲੈਂਦੇ ਅਸੀਂ ਲੈ ਕੇ, ਅਸਰ ਕਰਦੀ ਨਹੀਂ ਹੈਗੀ ਦਵਾਈ। ਫਿਰ ਬੰਦਾ ਉਲਝਦਾ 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 ਉਲਝ ਹੀ ਜਾਂਦਾ ਹੈ। ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ, ਦਵਾਈ ਬਣਾਉਣ ਵਾਲਿਆਂ ਨੂੰ ਕੋਈ ਮਤਲਬ ਨਹੀਂ ਹੈਗਾ ਇਹ ਗੱਲ ਪਿੱਛੇ ਵੀ ਇਹ ਮਰੀਜ਼ ਨੂੰ ਇਹਦਾ ਕੋਈ ਬੈਨੀਫਿਟ ਹੋਣਾ ਕਿ ਨਹੀਂ। ਤੇ ਡਾਕਟਰ ਨੂੰ ਤਾਂ ਹੁਣ ਕਹਿਣੀ ਕਿਆ, ਕਈ ਤਾਂ ਡਾਕਟਰ ਰੱਬ ਦੇ ਰੂਪ ਆ, ਕਹਿਣ ਦੇ ਵਿੱਚ ਆਉਂਦੇ ਆ, ਪਰ ਅੱਜ ਕੱਲ੍ਹ ਸਮਾਂ ਹੋ ਗਿਆ ਚੇਂਜ।
ਸਹੀ ਗੱਲ ਆ।
ਹੈਂ, ਤੇ ਚਲੋ
ਜਿਵੇਂ ਨਾ ਦੁਨੀਆ ਚੇਂਜ ਹੋਈ ਜਾਂਦੀ ਆ।
ਹਾਂ, ਸਾਡੇ ਵਰਗੇ ਚੇਂਜ ਹੋਈ ਜਾਂਦੇ ਆ।
ਨਹੀਂ, ਇੱਕ ਗੱਲ ਆ, ਹੁਣ ਪਹਿਲਾਂ ਤਾਂ ਆਪਾਂ ਖਾਂਦੇ ਤੇ ਬਿਨ ਸਪਰੇਹਾਂ ਤੇ ਕਣਕਾਂ, ਆਟਾ ਵੀ ਬਿਨ ਸਪਰੇਅ ਵਾਲਾ ਤਾਂ ਬਣਦਾ।
ਹੂੰ ਹੂੰ
ਹੁਣ ਸਪਰੇਹਾਂ ਜੂੰ ਜੂੰ ਬਣੀ ਜਾਂਦੀਆਂ, ਉਹੋ ਜਿਹੇ ਸਰੀਰ ਹੋਈ ਜਾਂਦੇ ਆ, ਅੰਦਰੋਂ ਖੋਖਲੇ ਹੋਈ ਜਾਂਦੇ ਆ ਸਰੀਰ, ਬਾਹਰੋਂ ਐ ਲੱਗੀ ਜਾਂਦਾ ਵੀ ਬਹੁਤ ਫੁੱਲਵਾਂ ਸਰੀਰ ਆ, ਮੋਟਾ, ਅੰਦਰ ਨਹੀਂ ਹੈਗੇ ਜਾਨ ਪ੍ਰਾਣ।
ਹੂੰ ਹੂੰ ਹਾਂ, ਅੰਦਰ ਤੋਂ ਤਾਂ ਜੀ ਬਸ ਹੁਣ ਖੋਖਲਾਪਣ ਸ਼ੁਰੂ ਹੋ ਗਿਆ।
ਪਹਿਲਾਂ ਜਿਨ੍ਹਾਂ ਨੇ ਖੁਰਾਕਾਂ ਖਾਧੀਆਂ ਵੀਆਂ, ਉਹਨਾਂ 'ਚ ਜਾਨਾਂ ਬਹੁਤ, ਉਹ ਝਾਲ ਵੀ ਝੱਲਦੇ ਆ।
ਚਲੋ ਕੋਈ ਨੀ। ਉਹ ਬੜਾ ਉਹ ਪਾਪਾ ਜੀ, ਜਿਵੇਂ ਹੁਣ ਸਾਡੇ ਪਾਪਾ ਜੀ ਕੰਮ ਨੂੰ ਪੂਰੇ ਹਿੰਮਤੀ ਹੈ, ਚਲੋ ਕੋਈ ਨਹੀਂ, ਉਹ ਆਪਣੀ ਉਮਰ ਦੇ ਅਕੋਰਡਿੰਗ ਕੰਮ ਜ਼ਿਆਦਾ ਹੀ ਕਰਦੇ, ਪਰ ਉਹ ਕਹਿੰਦੇ ਜਿੱਦਣ ਮੈਂ ਕੋਈ ਕੰਮ ਛੱਡਤਾ ਵੀ ਮੇਰੇ ਨਾਲ ਤੇ 4-5 ਜਣੇ ਰਿਟਾਇਰ ਹੋ ਲਏ, ਉਹ ਸੰਸਾਰਕ ਯਾਤਰਾ ਆਪਣੀ ਪੂਰੀ ਕਰ ਗਏ, ਵੀ ਜੇ ਹੁਣ ਮੈਂ ਵੀ ਕੰਮ ਛੱਡਦਾ ਤਾਂ ਮੇਰਾ ਕੋਈ ਭਰੋਸਾ ਨਹੀਂ ਹੈਗਾ।
ਹੁਣ ਡੈਡੀ ਨੇ ਛੱਡਿਆ ਹੋਇਆ, ਡੈਡੀ ਨੂੰ ਬੈਠਣਾ ਕਿੰਨਾ ਔਖਾ।
ਹਾਂ ਹਾਂ, ਉਹਨਾਂ ਨੂੰ ਬੈਠਣਾ ਉਹ ਤਾਂ ਚੱਲ ਗੋਡਿਆਂ ਕਰਕੇ, ਗੋਡਿਆਂ ਕਰਕੇ ਹੈ।
ਉਹਨਾਂ ਨੂੰ ਇਹ ਦੇਖ ਲਓ, ਉਹ ਗੱਲ ਆ ਵੀ ਉਹਨਾਂ ਨੂੰ ਜੇ ਟੈਟਨਸ ਨਾ ਹੁੰਦੀ, ਉਹਨਾਂ ਦੇ ਗੋਡੇ ਵੀ ਨਹੀਂ ਸੀ ਜਾਮ ਹੋਣੇ।
ਹੂੰ। ਚੱਲ ਕੋਈ ਨਹੀਂ ਯਾਰ, ਹੁਣ ਚਲੋ ਆ ਇਹ ਦੁੱਖ ਦਰਦ ਤਾਂ ਜ਼ਿੰਦਗੀ ਦਾ ਹਿੱਸਾ ਹੈ, ਜਾਂ ਕੋਈ ਹੱਸ ਕੇ ਝੱਲ ਲਵੇ, ਕੋਈ ਰੋ ਕੇ ਝੱਲ ਲਵੇ।
ਆਹੀ ਤਾਂ ਬੰਦਾ ਝੱਲ ਲੈਂਦਾ। ਪਰ ਹੁਣ ਡੈਡੀ ਦਾ ਫੇਰ ਫੋਨ ਆਉਂਦਾ ਵੀ ਮੈਨੂੰ ਹੁਣ ਆਹ ਟੈਨਸ਼ਨ ਹੋ ਗਈ ਵੀ ਮੇਰੇ ਪੈਪ ਪੱਕੀ ਲੱਗ ਗਈ।
ਕਿਆ ਹੋ ਗਿਆ ਹੁਣ?
ਵੀ ਮੇਰੇ ਪੀਕ ਫੇਰ ਆਉਂਦੀ ਆ, ਹੁਣ ਤੁਸੀਂ ਕਦ ਆਉਣਾ, ਤੁਸੀਂ ਕਦ ਆਉਣਾ?
ਕੋਈ ਨਹੀਂ, ਦੇਖਦੇ ਆ, ਬਣਾਉਂਦੇ ਪ੍ਰੋਗਰਾਮ। ਪਹਿਲਾਂ ਹਾਂ ਜਿਹੜਾ ਹੁਣ ਅੱਜ ਇੱਧਰ ਪ੍ਰੋਗਰਾਮ ਆ।
ਮੈਂ ਕਿਹਾ ਵੀ ਮੈਂ ਹੀ ਡੈਡੀ ਇੰਨੇ ਠੀਕ ਨਾ, ਮੈਂ ਡੈਡੀ ਨੂੰ ਵੀ ਨਹੀਂ ਦੱਸ ਸਕਦੀ, ਉਹ ਤੁਹਾਨੂੰ ਪਤਾ ਫਿਰ ਉਹ ਮੇਰੀ ਵੀ ਟੈਨਸ਼ਨ ਕਰ ਜਾਂਦੇ।
ਹਾਂ। ਹਾਂ। ਨਾ ਹੁਣ ਕਿਆ ਹੋਰ ਕਹਾਂ ਕੰਮ ਕਿਆ ਕਿ ਚੱਲੀਏ ਘਰ ਨੂੰ?
ਨਹੀਂ, ਆਪਾਂ ਨੇ ਇੱਕ ਤਾਂ ਗਿਫਟ ਲੈਣਾ ਸੀ।
ਕਿਹਦੇ ਵਾਸਤੇ ਲੈਣਾ ਗਿਫਟ ਤਾਂ?
ਉਹ ਜਸਮੀਨ ਦੇ ਸਰ ਦੀ ਕੱਲ ਨੂੰ ਰਿਟਾਇਰਮੈਂਟ ਆ।
ਠੀਕ ਆ।
ਪਾਰਟੀ।
ਹਾਂ।
ਜੇ ਤਾਂ ਮੈਂ ਠੀਕ ਰਹੀ ਤਾਂ ਫਿਰ ਮੈਂ ਜਾਊਂਗੀ, ਜੇ ਨਹੀਂ ਠੀਕ ਫਿਰ ਤੁਸੀਂ ਜਾਓਗੇ ਨਿਆਣੇ ਲੈ ਕੇ।
ਠੀਕ ਆ।
ਤੇ ਦੋ ਸੂਟ ਲੈਣੇ ਤੇ ਕਰਨ ਨੂੰ ਕੁੜਤੇ ਪਜਾਮੇ।
ਹੋਰ
ਇਹ ਸੂਟ ਦੇਖ।
ਮੈਂ ਤਾਂ ਕਿਹਾ ਤਾ ਵੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਕਿਆ ਕਿਆ ਸੱਪ ਨਿਕਲਦਾ। ਚਲੋ ਪਹਿਲਾਂ ਹੁਣ ਪਹਿਲਾਂ ਗਿਫਟ ਗਿਫਟ ਲੈਂਦਾ, ਪਹਿਲਾਂ ਗਿਫਟ ਲੈਂਦਾ।
ਚਲੋ ਪਾਣੀ ਦੇ ਦਿਓ ਮੇਰੇ, ਪਹਿਲਾਂ ਗੋਲੀ ਲੈ ਲੈਣ।
ਚੱਲ ਕੇ ਪਾਣੀ ਦੀ ਬੋਤਲ ਦੇ ਦਾਂਗੇ। ਪਹੁੰਚ ਗਏ ਜੀ ਰੋਪੜ ਬਾਜ਼ਾਰ ਦੇ ਵਿੱਚ। ਮੀਂਹ ਦੀ ਬੂੰਦਾਬਾਂਦੀ ਜੀ ਹੋ ਰਹੀ ਹੈ ਤੇ ਬਾਜ਼ਾਰ ਦੇ ਵਿੱਚ ਰੌਣਕ ਜੀ ਹੈ ਨਹੀਂ ਉਨੀ ਵੀ।
ਮੀਂਹ ਦੇ ਕਰਕੇ ਨਹੀਂ ਹੈਗੀ ਜੀ ਇਹ।
ਹਾਂ, ਮੀਂਹ ਕਰਕੇ ਨਹੀਂ ਹੈਗੀ। ਬਾਕੀ ਮੈਂ ਗੱਡੀ ਤਾਂ ਇੱਧਰ ਨੂੰ ਵਾੜ ਲਈ ਜੀ ਆਪਣੇ ਵਾਲੀ ਵੀ ਗੱਡੀ ਜੋਗੀ ਇੱਧਰ ਨੂੰ ਉਹ ਹੈ ਨਹੀਂ। ਖੀਰੇ ਕਿੰਨੇ ਆਏ ਪਏ ਆ।
ਹਾਂ, ਖੀਰੇ ਵੈਸੇ ਆਪਾਂ ਨੇ ਲੈ ਕੇ ਜਾਣੇ ਆ।
ਹਾਂ,
ਖੀਰੇ, ਟਿੰਡੇ, ਕੱਕੜੀਆਂ।
ਹਰੀਆਂ ਸਬਜ਼ੀਆਂ ਲੱਗ ਗਈਆਂ ਹੁਣ।
ਹਾਂਜੀ, ਕਰੇਲੇ, ਤੋਰੀਆਂ, ਜਾਣੀ ਕਿ ਹਰੀ ਸਬਜ਼ੀ ਹਰੇਕ ਹੀ ਆਉਣ ਲੱਗ ਗਈ ਹੁਣ।
ਹਾਂ, 50 ਰੁਪਏ।
ਪਰ ਉਹ ਕਈ ਵਾਰ ਸੋਚ ਕੇ ਆਇਆ ਹੁੰਦਾ ਵੀ ਵੇਲਾਂ ਇੰਨੀ ਛੇਤੀ ਦੇਣ ਲੱਗ ਗਈਆਂ ਫਲ, ਕਿਉਂਕਿ ਦਵਾਈਆਂ।
ਇਹ ਬਹੁਤ ਮਿਹਨਤ ਮਿਹਨਤ ਨਾਲ ਤਿਆਰ ਕਰੀਆਂ ਹੋਈਆਂ ਨੇ।
ਹਾਂਜੀ ਹਾਂ, ਇਹ ਤਾਂ ਹੈ।
ਹਾਂ,
ਇੱਥੇ ਵੀ ਨਹੀਂ ਇਸ ਵਾਰ ਤਾਂ ਸਬਜ਼ੀ ਮੰਡੀ 'ਚ ਵੀ ਨਹੀਂ ਇੰਨਾ ਰਸ਼।
ਮੌਸਮ ਨਹੀਂ ਖਰਾਬ ਹੈਗਾ।
ਆਪਾਂ ਹੁਣ ਮੈਂ ਕਹਿੰਦੀ ਸਬਜ਼ੀਆਂ ਜਿਹੀਆਂ ਲੈ ਲੈਂਦੇ ਜੀ ਉਰੇ ਤੇ।
ਸਬਜ਼ੀਆਂ ਹੁਣ ਕਾਹਦੀਆਂ ਲੈਣੀਆਂ ਤਾਂ ਮੈਨੂੰ ਤਾਂ ਨਹੀਂ ਸਮਝ ਲੱਗਦੀ।
ਆਪਾਂ ਕੱਕੜੀ, ਖੀਰੇ, ਕੋਈ ਸਬਜ਼ੀ ਲੈ ਲਾਂਗੇ ਘਰ ਨੂੰ।
ਪਹਿਲਾਂ ਗੱਡੀ ਲਾਉਣ ਦੇ ਮੈਨੂੰ ਕਿਤੇ ਟਿਕਾਣੇ, ਫੇਰ ਦੇਖਦਾ।
ਠੀਕ ਹੈ ਜੀ, ਉਹ ਲੈ ਲਾਂਗੇ ਨਾਲੇ ਕਟਲਸ।
ਕਟਲਸ ਦੇਖਦੇ ਆ ਕਟਲਸ ਮਿਲਦਾ ਕਿ ਨਹੀਂ ਤੇਰਾ।
ਕੀ ਹੈ ਜੀ? ਕਟਲਾ, ਕਟਹਲ, ਕਟਹਲ।
ਕਟਹਿਰ।
ਕਟਹਰ। ਇਹ ਤਾਂ ਕਰੇਲੇ ਵੀ ਆ ਗਏ।
ਚਲੋ ਦੇਖ ਲੈ, ਦੇਖਦੇ ਆ ਜੀ ਕਿ ਕਿਆ ਬਣਦਾ ਅੱਗੇ ਹੁਣ।
ਮੀਂਹ ਤਾਂ ਦੇਖੋ ਕਾਸ ਆਈ।
ਹਾਂ,
ਆਪਾਂ ਕਿਣੀਆਂ 'ਚ ਕਿਵੇਂ ਜਾਊਂਗੇ?
ਤਾਂ ਹੀ ਤਾਂ ਮੈਂ ਗੱਡੀ ਵਾੜੀ ਵੀ ਬਾਜ਼ਾਰ 'ਚ ਨਹੀਂ, ਗੱਡੀ ਕਿੱਥੇ ਬਾਜ਼ਾਰ 'ਚ ਵਾੜਨ ਵਾਲੇ, ਛੋਟੀ ਗੱਡੀਆਂ ਤਾਂ ਆ ਜਾਂਦੀਆਂ।
ਹੂੰ, ਸਹੀ ਗੱਲ, ਤੇਜ਼ ਹੋ ਗਿਆ ਪਹਿਲਾਂ ਨਾਲੋਂ ਮੀਂਹ।
ਠੀਕ ਹੈ ਜੀ, ਮਿਲਦੇ ਆ ਫਿਰ।
40 ਰੁਪਏ ਕਿਲੋ ਟਮਾਟਰ। ਹਾਂਜੀ ਵੀਰ ਜੀ,
ਹਾਂਜੀ ਵੀਰ ਜੀ, ਕਿਆ ਦਊਂਗਾ ਜੀ?
ਕਿਆ ਖਾਓਗੇ ਦੱਸੋ?
ਖੀਰੇ
ਖੀਰੇ 50 2 ਕਿਲੋ।
50 ਦੇ, ਉਹ 20 ਰੁਪਏ ਦੇ ਕਿਲੋ ਕਹਿੰਦਾ ਤਾਂ ਯਾਰ। ਹੁਣ ਇੱਥੇ ਰੇਹੜੀ ਲਈ ਖੜਾ, ਉਹ ਸਾਹਮਣੇ ਹੀ ਖੜਾ ਜੇ, ਜ਼ਿਆਦਾ ਦੂਰ ਨਹੀਂ ਹੈਗਾ ਉਹ। ਹਾਂ, ਪਾ ਲਓ ਭਾਈ।
40 ਰੁਪਏ ਕਿਲੋ ਟਮਾਟਰ, 40 ਕਿਲੋ।
ਕਰੇਲੇ।
ਕਰੇਲੇ ਕਿਆ ਰੇਟ ਹੈ ਜੀ?
50 ਲਾਉਂਗਾ ਟਮਾਟਰ, 40 ਲਾਉਂਗਾ।
ਕਰੇਲੇ ਉਹ ਭਰਮੇ ਬਣਨੇ ਆ।
ਭਰਮੇ ਹੀ ਬਣਾਉਂਗੇ ਫਿਰ।
ਹਾਂ, ਹੈਵੀ ਆ ਜ਼ਿਆਦਾ ਹੈ।
ਫਿਰ ਨਹੀਂ ਤਲਿਆ ਹੋ ਜਾਣਾ ਫਿਰ ਰਹਿਣ ਦੇ।
ਹਾਂ,
ਚਲੋ ਇੱਥੇ ਪਾ ਲਓ ਛਾਂਟ ਕੇ।
ਪਹਿਲੇ ਇਨਫੈਕਸ਼ਨ ਆ ਢਿੱਡ 'ਚ ਮੇਰੇ।
ਕਰਾ ਲਾ।
40 ਰੁਪਏ ਟਮਾਟਰ, 40 ਰੁਪਏ ਟਮਾਟਰ, 40 ਰੁਪਏ ਟਮਾਟਰ। 50 ਵਾਲਾ 40 ਰੁਪਏ, 2.5 ਕਿਲੋ ਕਰ ਦਾਂ 50 ਦੇ।
ਕਰ ਦੋ, ਢਾਈ ਕਰ ਦੋ।
ਇੱਕ ਹੋਰ ਦੇ।
ਇੱਕ ਖੀਰਾ ਹੋਰ ਦੇ ਦੋ, ਚੱਲ ਹੋ ਗਿਆ, ਚੱਲ।
40 ਰੁਪਏ ਟਮਾਟਰ, 40 ਰੁਪਏ ਟਮਾਟਰ, 40 ਰੁਪਏ ਟਮਾਟਰ।
ਓਕੇ।
50 ਵਾਲਾ 40 ਰੁਪਏ ਟਮਾਟਰ, 40।
ਆ ਗਏ ਜੀ, ਤਰਬੂਜ ਵੀ ਆ ਗਏ, ਖਰਬੂਜਾ ਵੀ ਆ ਗਿਆ।
ਆਇਓ 2.5 ਕਿਲੋ ਥੋੜੇ।
ਚੱਕ ਲਓ 2.5 ਕਿਲੋ 100 ਦੇ। ਮਿੱਠੇ ਵੀ ਆ।
ਮੈਂ ਪੂਰਾ ਹੀ ਚੈੱਕ ਕਰਾ ਕੇ ਦਊਂ।
ਹਾਂ, ਸ਼ੂਗਰ ਦਾ ਨਹੀਂ ਹੋ ਜਾਊਗਾ?
ਚੈੱਕ ਕਰਾ ਕੇ ਦਊਂਗਾ।
ਦਿਖਾ ਤਾਂ। ਕਿਆ ਆ ਕਿਆ?
100 ਦੇ 2.5 ਕਿਲੋ, 100 ਦੇ 2.5 ਕਿਲੋ, 100 ਦੇ 2.5 ਕਿਲੋ ਖਰਬੂਜੇ।
ਹੁਣ ਮੈਨੂੰ ਇਹ ਦੱਸ ਵੀ ਇਹਨੂੰ ਖਰਬੂਜਾ ਕਹਿੰਦੇ, ਇਹਨੂੰ ਤਰਬੂਜ ਕਹਿੰਦੇ ਨਾ?
ਮਿੱਠਾ।
ਮਿੱਠਾ ਪਾ ਦੇ।
2.5 ਕਿਲੋ 100 ਦੇ 2.5 ਕਿਲੋ 100 ਦੇ।
ਆ ਮੈਂ ਵੀਡੀਓ ਬਣਾ ਲੈ ਚੱਲਿਆ ਤੇਰੀ, ਜੇ ਮਿੱਠਾ ਨਾ ਨਿਕਲਿਆ ਮੈਂ ਮੁੜ ਕੇ ਆ ਜਾਣਾ।
2.5 ਕਿਲੋ 100 ਦੇ 2.5 ਕਿਲੋ 100 ਦੇ। ਭਾਈ ਪੱਕੀ ਦੁਕਾਨ ਆ, ਉਰੇ ਲਿਆਇਓ ਜੀ।
ਦੇਖ ਕੇ ਪਾ ਦੇ ਯਾਰ ਪੀਸ, ਇਹ ਨਾ ਹੋਵੇ ਵਿੱਚ ਦੇ ਗੁੱਦੋ ਜੀ ਘੱਟ ਨਿਕਲੇ, ਹਰਾ ਹਰਾ ਜਾਂ ਜ਼ਿਆਦਾ ਨਿਕਲੇ ਕਿਤੇ।
ਬਾਈ ਟੈਨਸ਼ਨ ਨਾ ਲਓ, ਚੈੱਕ ਕਰਾ ਕੇ ਦਊਂਗਾ ਜੀ।
ਉਹ ਜਿਹੜਾ ਛਿਲਕਾ ਜਾਂ ਜ਼ਿਆਦਾ ਨਿਕਲੇ ਵਿੱਚ ਤੇ ਜ਼ਮਾਨ ਨਿਕਲੇ ਹੀ ਨਾ ਉਹ।
ਨਹੀਂ ਕਰੂੰਗਾ ਜੀ। 2.5 ਕਿਲੋ 100 ਦੇ ਲਾਇਓ, 2.5 ਕਿਲੋ 100 ਦੇ ਲਾਇਓ, 2.5 ਕਿਲੋ 100 ਦੇ। 100 ਦੇ 2.5 ਕਿਲੋ ਖਰਬੂਜੇ, 100 ਦੇ 2.5 ਕਿਲੋ ਖਰਬੂਜੇ।
ਸੰਦੀਪ ਦੇ ਬੱਡੋ ਚੋਂ ਪੈਸੇ ਨਿਕਲੀ ਜਾਂਦੇ ਜੀ, ਇਹਦਾ ਦਿਲ ਘਟੀ ਜਾਂਦਾ।
ਮੇਰਾ ਦਿਲ ਘਟੀ ਜਾਂਦਾ।
ਮੈਂ ਆਪਣਾ ਪਰਸ ਇਹਨੂੰ ਦੇਖ ਕੇ ਪਾ ਲਾ ਨਾ।
ਕਿਲੋ ਫੜਾਇਆ ਨਹੀਂ।
ਨਿੰਬੂ ਨਹੀਂ ਹੈਗੇ?
ਨਿੰਬੂ ਤਾਂ ਦੇਖਣਾ ਪੈਣੇ ਗਾਂ, ਕਿਤੇ ਨਾ ਕਿਤੇ ਮਿਲੇ ਜਾਣੇ ਆ।
ਕਿਲੋ 20 ਰੁਪਏ ਦੀ ਕੀ ਆ ਖੀਰੇ?
ਚੱਕ ਦੇ ਫੱਟੇ, ਜਮੇ ਹੀ ਸਸਤਾ ਕਰ ਦੋ ਰੇਟ।
ਸਸਤਾ ਕਰਤਾ ਮਾਲ ਅੱਜ, ਮੀਂਹ ਕਰਕੇ ਮੰਦਾ ਕਰਤਾ ਮਾਲ ਅੱਜ।
ਹਾਂ ਹਾਂ, ਉਹ ਆ ਜਾਓ ਫੇਰ ਵੀ ਮੰਦਾ ਹੀ ਹੁੰਦਾ ਤਾਂ ਤੁਸੀਂ ਕਹਿਣ ਨੂੰ ਮੰਦਾ ਤੁਹਾਡਾ, ਕਹਿਣ ਨੂੰ ਮੰਦਾ ਬਸ।
ਆਧਾ ਪਾਈਆ ਪਾ ਦੂ।
ਅੱਜ ਮੀਂਹ ਕਰਕੇ ਮੰਦਾ ਕਰਤਾ ਮਾਲ।
ਹਾਂ
ਚਲੋ ਕਿਲੋ
ਪਤਾ ਭਾਈ ਵੀ ਇਕੱਲੇ ਪਿਆਜ਼ ਔਰ ਆਲੂਆਂ ਪਰੇ ਮਸਤ ਅੱਜ। ਹੈਂ,
ਹਾਂ ਭਈਆ ਨਹੀਂ।
ਕਿਆ ਰੇਟ ਆ ਪਿਆਜ਼?
4 ਕਿਲੋ 100 ਦੇ।
ਆਲੂ?
ਆਲੂ ਵੀ 4 ਕਿਲੋ 100 ਦੇ।
ਕੰਪੀਟੀਸ਼ਨ ਨਹੀਂ ਕਰਿਆ ਇਹਨਾਂ ਦਾ, ਆਪਸ ਚ ਕੰਪੀਟੀਸ਼ਨ ਕਰ ਦੇਣਾ ਤਾਂ ਉਹਨਾਂ ਦਾ।
ਬੱਚੇ ਨਹੀਂ, ਅੱਜ ਇੱਕੋ ਰੇਟ ਆਏ ਹੋਏ ਆ ਤਾਂ ਇੱਕੋ ਰੇਟ ਚਲਾਏ ਹੋਏ ਆ।
ਅੱਛਾ, ਉਧਰ ਉਹ ਵੀ ਚਿੰਬੜਿਆ ਪਿਆ।
20 ਰੁਪਏ ਕਿਲੋ ਖੀਰੇ।
ਹਾਂ ਠੀਕ ਆ,
ਕੀ ਆ ਗਏ ਲਾਲ ਟਮਾਟਰ ਦੇ ਖੀਰੇ 20
ਲੈ ਲਿਆ।
ਹੋਰ ਕਿਆ ਲੈਣਾ?
ਰੁਪਏ ਕਿਲੋ, ਘੀਆ 20 ਰੁਪਏ ਕਿਲੋ।
ਕੱਦੂ ਲੈਣਾ?
ਕੱਦੂ ਨਹੀਂ ਰਹਿਣ ਦੇ ਯਾਰ।
ਉਹ ਹਰੇ ਟਮਾਟਰ ਲੈਣੇ?
ਹਾਂ,
ਹਰੇ ਮਟਰ, ਹਰੇ ਟਮਾਟਰ, ਹਰੇ ਮਟਰ,
ਹਰੇ ਟਮਾਟਰ, ਹਰੇ ਟਮਾਟਰ, ਹਰੇ ਟਮਾਟਰ ਲੱਭਣੇ ਪੈਣੇ ਕਿਤੇ।
ਹਰੇ ਮਟਰ।
ਚਲੋ ਤਰਾਂ ਵੀ ਲੱਗੇ ਜਿਹੜੇ ਲੈਣ, ਅਸੀਂ ਕੱਕੜੀਆਂ ਕਹਿੰਦੇ ਆ, ਕੋਈ ਇਹਨਾਂ ਨੂੰ ਤਰਾਂ ਕਹਿੰਦਾ ਵੀ। ਆ ਗਿਆ ਹੁਣ ਤਾਂ ਹਰੀਆਂ ਸਬਜ਼ੀਆਂ ਤਕਰੀਬਨ ਤਕਰੀਬਨ ਸਾਰੇ ਹੀ ਆ ਗਈਆਂ। ਲਿਆ ਤੂੰ ਆ, ਮੈਂ ਗੱਡੀ ਕੋਲ ਨੂੰ ਚੱਲਦਾ, ਕਿੰਨੀਆਂ ਜਿਹੀਆਂ ਪਈ ਜਾਂਦੀਆਂ।
ਸਮਾਨ।
ਹਾਏ ਸਮਾਨ, ਸਮਾਨ 1 ਕਿਲੋ ਨਾਲ ਤਾਂ ਨਹੀਂ ਵਧਣ ਲੱਗਿਆ ਹੁਣ।
ਪਾਲਕ, ਧਨੀਆ, ਘੀਆ, ਕੱਕੜੀ, ਕੱਦੂ, ਸਾਰਾ ਕੁਛ ਆਇਆ ਪਿਆ। ਆ ਗਏ ਦੇਸੀ ਖੀਰੇ ਜਿਹੜੇ ਆਪਣੇ ਆਮ ਹੋ ਜਾਂਦੇ ਆ। ਹਾਂ, ਹੁਣ ਤਾਂ ਜ਼ਿਆਦਾ ਲੋਕ ਨੈੱਟ ਵਾਲੇ ਖਾਣੇ ਪਸੰਦ ਕਰਦੇ। ਜਿਹੜੇ ਨੈੱਟ ਵਾਲੇ ਖੀਰੇ ਹੁੰਦੇ ਆ, ਉਹਨਾਂ ਨੂੰ ਛਿੱਲਣ ਦੀ ਵੀ ਨਹੀਂ ਲੋੜ ਪੈਂਦੀ ਹੈਗੀ। ਉਹਦੇ ਕਰਕੇ ਫਿਰ ਹੁੰਦਾ ਵੀ ਨਰਮ ਹੁੰਦਾ, ਉਹਦੇ 'ਚ ਬੀਜ ਵੀ ਘੱਟ ਹੁੰਦਾ। ਅਤੇ ਜਿਹੜੇ ਆਪਣੇ ਦੇਸੀ ਖੀਰੇ ਹੁੰਦੇ ਆ, ਉਹਨਾਂ ਦੇ ਵਿੱਚ ਬੀਜ ਵੱਧ ਹੁੰਦਾ ਅਤੇ ਊਂ ਵੀ ਉਹ ਥੋੜ੍ਹੇ ਜਿਹੇ ਜ਼ਿਆਦਾ ਹੈਲਥੀ ਹੋ ਜਾਂਦੇ, ਤਕੜੇ ਹੋ ਜਾਂਦੇ। ਕਹਿਣ ਦਾ ਭਾਵ ਰੰਗ ਰੂਪ ਜਿਹਾ ਦੇਖ ਕੇ ਉਹਨਾਂ ਨੂੰ ਡਰ ਜਿਹਾ ਲੱਗੀ ਜਾਂਦਾ। ਓਹੋ ਮੇਰੇ ਰੱਬਾ, ਪਹੁੰਚ ਗਿਆ ਜੀ ਗੱਡੀ ਦੇ ਵਿੱਚ।
ਆਲੂ ਰਹਿ ਗਏ ਲਾਲ।
ਆਲੂ ਰਹਿ ਗਏ ਲਾਲ, ਰਹਿ ਗਏ ਪੀਲੇ, ਰਹਿ ਗਏ ਗੁਲਾਬੀ ਰਹਿ ਗਏ। ਇਹਨਾਂ ਦੇ ਤਾਂ ਆਲੂਆਂ ਦੀਆਂ ਵੀ ਚੁਆਇਸਾਂ ਹੋ ਗਈਆਂ ਹੁਣ, ਲਾਲ, ਪੀਲੇ, ਗੁਲਾਬੀ।
500 ਰੁਪਇਆ ਖੋਲਿਆ ਹੋਇਆ ਤਾਂ ਚੱਲ ਗਿਆ। ਪਹਿਲਾਂ ਤਾਂ ਆਪਣਾ ਬਟੂਆ ਦਵੋ ਮੈਨੂੰ।
ਬਟੂਆ ਤੇ ਤੇਰਾ ਯਾਰ ਮੇਰਾ ਕੁਛ ਵੰਡਿਆ ਪਿਆ? ਪਹਿਲਾਂ ਮੈਨੂੰ ਇਹ ਦੱਸ, ਵੰਡਿਆ ਹੋਇਆ ਨਹੀਂ ਵਾਪਸ।
ਨਹੀਂ ਯਾਰ, ਮੇਰਾ ਤੇਰਾ ਕੁਝ ਨਹੀਂ ਵੰਡਿਆ ਹੋਇਆ, ਮੇਰਾ ਵੰਡਿਆ ਨਹੀਂ ਹੋਇਆ ਤੇਰਾ।
ਤੇਰੇ ਬਟੂਏ 'ਚ ਨਿਕਲ ਕੇ ਪੈਸੇ, ਮੇਰੇ ਬਟੂਏ 'ਚ ਨਿਕਲ ਕੇ ਕਿਆ ਫਰਕ ਆ ਉਹਦੇ 'ਚ?
ਨਹੀਂ ਨਹੀਂ ਨਹੀਂ, ਨਾ ਯਾਰ, ਦੇਖੀ ਮੈਨੂੰ ਪਤਾ ਤੇਰਾ ਬੁੱਗਾ।
ਕਿਆ ਨਹੀਂ, ਮੈਨੂੰ ਵੀ ਪਤਾ ਬੁੱਗੇ ਤੇਰਾ।
1500 ਰੁਪਏ ਕੱਢਣਾ ਬਟੂਆ ਚੋਂ ਮੈਂ ਪਹਿਲਾਂ।
ਇਹਦਾ ਗੱਲ ਗਲਤ ਹੈ ਜੀ। ਇਹ ਕਹਿੰਦੀ ਵੀ ਸਾਡੇ ਬਟੂ ਨੂੰ ਰਗੜਾ ਨਾ ਲੱਗੇ, ਬਿਕਰਮ ਸਿੰਘ ਦੇ ਬਟੂ ਨੂੰ ਰਗੜਾ ਲੱਗੇ।
ਨਹੀਂ, ਕਈ ਵਾਰ ਨਾ ਮੈਂ ਤੁਹਾਨੂੰ
ਵੀ ਜਿਹੜੇ ਪੈਸੇ ਇਹਨਾਂ ਦੇ ਬਟੂ 'ਚ ਪੈ ਗਏ ਉਹ ਇਹਨਾਂ ਦੇ ਆ। ਹੈਂ, ਜੇ ਕੋਈ ਸਰਬ ਸਾਂਝਾ ਕੰਮ ਕਰਨਾ ਘਰ ਦਾ ਵਿੱਚ ਤੇ ਸਮਝ ਲਓ ਵੀ ਕੋਈ ਸੌਦਾ ਪੱਤਾ ਲਿਆਉਣਾ, ਉਹ ਬਿਕਰਮ ਸਿੰਘ ਦੇ ਬਟੂ 'ਚ ਨਿਕਲ ਕੇ ਜਾਣੇ ਆ।
ਉਹ ਫਿਰ ਤੁਹਾਡੇ ਕੋਲ ਗੂਗਲ ਪੇ ਚੱਲਦਾ ਨਾ?
ਇਹ ਗੱਲ ਹੈਗੀ ਹੈ ਜੀ ਗਲਤ। ਚੱਲਦਾ ਫਿਰ ਮੈਂ ਕਿਹੜਾ ਤੈਨੂੰ ਜਿੱਥੇ ਲੋੜ ਹੋਊਗੀ ਗੂਗਲ ਪੇ ਮੈਂ ਚਲਾਉਂਗਾ, ਹੁਣ ਤਾਂ ਲੋੜ ਹੀ ਨਹੀਂ।
ਮੈਨੂੰ ਫਿਰ ਬਸ ਤੁਸੀਂ ਮੈਨੂੰ ਪੈਸੇ ਦੇ ਦਿਓ, ਮੇਰਾ ਬਟੂਆ ਖਾਲੀ ਨੀ ਚੰਗਾ ਲੱਗਦਾ ਮੈਨੂੰ।
ਅਰ ਜੇ ਇਹਦੇ ਬਟੂਏ 'ਚ ਲੱਖ ਰੁਪਇਆ ਨਿਕਲਿਆ ਜੀ ਫੇਰ?
ਲੱਖ ਰੁਪਿਆ, ਹਾਂ, ਮੈਨੂੰ ਚੱਕਰ ਆ ਕੇ ਗਿਰ ਜਾਣਾ ਮਜ਼ੇ ਦੇ, ਬੇਹੋਸ਼ ਹੋ ਜਾਣਾ ਮੈਂ, ਬੇਹੋਸ਼।
ਹਲੇ ਇੱਕ ਹੋਰ ਸ਼ਰਤ ਸਹੀ ਦੀ, ਚੱਲ ਮੇਰੇ ਬਟੂਏ ਤੋਂ ਤੇਰੇ ਪਰਸ 'ਚ ਵੱਧ ਪੈਸੇ ਨਿਕਲੇ ਫੇਰ?
ਹੈ ਕਿੰਨੇ?
ਜਿੰਨੇ ਕਿੰਨੇ ਮਤਲਬ ਨਹੀਂ ਹੈਗਾ ਗੱਲ, ਮਤਲਬ ਉਹਦੀ ਨਹੀਂ ਹੈਗੀ ਵੀ ਜੇ ਮੇਰੇ ਬਟੂਏ ਨਾਲ ਤੇ ਵੱਧ ਤੇਰੇ ਬਟੂਏ 'ਚ ਪੈਸੇ ਨਿਕਲੇ ਫੇਰ?
ਚਲੋ ਠੀਕ ਹੈ, ਚਲੋ ਮੈਂ ਮੰਨਦੀ ਹਾਂ, ਠੀਕ ਹੈ।
ਹਾਂ, ਉਹ ਆਲੇ ਦੁਆਲੇ ਚ ਨਾ ਕਰੀ ਚੱਲ ਨਾ।
ਨਾ ਲੈ, ਮੈਂ ਤਾਂ ਕੱਢ ਕੇ ਦਿਖਾਉਣ ਲੱਗੀ ਆ ਸਾਰਿਆਂ ਨੂੰ। ਲੈ,
ਨਾ ਨਾ, ਰਹਿਣ ਦੇ, ਰਹਿਣ ਦੇ। ਹਾਂ, ਆ ਨਿੱਕਾ ਵੱਧੇ ਆ, ਮੇਰੇ ਕੋਲ ਰੁਪਈਆ 1000 ਆ ਸਾਰਾ ਆ, ਬਸ ਬਰਾਬਰ ਆ।
ਉਹ ਵੀ ਗਿਰ ਗਿਆ ਵੱਧ। ਮੇਰੇ ਕੋ ਵੀ ਹਜ਼ਾਰ ਹੈ।
ਆਹ ਤਾਂ ਮੈਨੂੰ ਪਤਾ ਵੀ ਜਿਹੜੀਆਂ ਚੋਰ ਜੇਬਾਂ ਹੈਗੀਆਂ, ਚੋਰ ਜੇਬਾਂ ਜਿਹੜੀਆਂ ਉਹ ਨਾ ਬੇਹੋਸ਼ ਨਾ ਹੋ ਜੀ ਕਿਤੇ 5 ਰੁਪਏ ਪਿੱਛੇ।
ਅਗਲਾ ਮੇਰੇ 5 ਰੁਪਏ, 5 ਰੁਪਏ ਵੀ ਗਿਰ ਗਿਆ ਮੇਰੇ ਤਾਂ। ਭੈਣ ਨੂੰ ਤੁਸੀਂ 1500, 1500 ਰੁਪਏ ਦਾ।
ਹਾਏ, ਔਖੇ ਔਖੇ ਜਿਹੇ ਸਾਹ ਲੈਣ ਲੱਗੀ, 1500। ਹਾਏ, ਜੇ ਨੀਂਦ ਵੀ ਆ ਜੂਗੀ, ਹਾਏ ਜੇ ਦਵਾਈ ਵੀ ਖਾ ਲੂਗੀ ਡਾਕਟਰ ਵਾਲੀ ਲੱਤੀ।
ਮੈਂ ਤੇ ਸਬਜ਼ੀ ਵਾਲੇ ਦੇ ਕਰਕੇ ਜਾਂ ਖੀਰੇ ਲੱਤੇ, ਮੈਂ ਕਿਹਾ ਪੈਸੇ ਪੈਸੇ ਲੰਘ ਗਏ ਆਪ।
ਏਦਾਂ ਹੀ ਹੁੰਦਾ, ਸਮਾਂ ਵਿਚਾਰ ਕਹਿੰਦਾ ਬਹੁਤ ਵਧੀਆ ਗੱਲ ਹੁੰਦੀ, ਬੰਦਾ ਜਿਹੜਾ ਟਾਈਮ ਨਾਲ ਕੰਮ ਖਿਸਕ ਲਵੇ ਉਹ ਵਧੀਆ ਰਹਿੰਦਾ ਹੈਂ।
ਠੀਕ ਹੈ,
ਤੇ ਚਲੋ ਕੋਈ ਨਹੀਂ, ਇਹਨੂੰ ਪੈਸੇ ਤਾਂ ਦੇਣੇ ਪੈਣੇ ਆ, ਕੋਈ ਚੱਕਰ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ ਨਾ।
ਖਹਿੜਾ ਨਹੀਂ ਛੱਡਣਾ ਇਹਨੇ ਮੇਰਾ।
ਮੇਰਾ ਤਾਂ ਪਿੰਡ ਤੱਕ ਲਹੂ ਪੀ ਜੂਗੀ ਇਹ ਤਾਂ ਮੇਰਾ, ਤੁਹਾਨੂੰ ਪਤਾ ਹੈ।
ਨਹੀਂ, ਲੈ ਦੋ।
ਠੀਕ ਹੈ, ਹੁਣ ਚੱਲੀਏ ਕਿ ਇੱਥੇ ਹੀ ਰਹਿਣਾ?
ਚਲੋ ਚਲੋ ਚਲੋ, ਹੁਣ ਨਾ ਕਹਿ ਦਿਓ ਉਹਨੂੰ ਬਟੂਆ ਚੈੱਕ ਕਰੇ।
ਵੀਡੀਓ 'ਚ ਚੱਲਦੀ ਬੰਦ ਨਹੀਂ ਹੋਈ, ਕੋਈ ਨਹੀਂ, ਕੋਈ ਨਹੀਂ।
ਆਏ ਫਸ ਜਾਂਦਾ ਹੁੰਦਾ ਬੰਦਾ ਜੀ।
ਨਹੀਂ, ਮੈਂ ਤੁਸੀਂ ਪੈਸੇ ਦੇ ਦਿਓ, ਗੱਲ ਖਤਮ ਹੈ ਬਾਈ।
ਕੋਈ ਨਹੀਂ, ਕੋਈ ਨਹੀਂ, ਦੇਖਦੇ ਘਰ ਜਾ ਕੇ ਹਿਸਾਬ ਕਿਤਾਬ ਕਰਦੇ।
ਮਾਵਾਂ ਧੀਆਂ ਦਾ ਹਿਸਾਬ ਬਰਾਬਰ ਰੱਖਣਾ ਚਾਹੀਦਾ।
ਨਾ ਮੈਂ ਤੇਰੀ ਮਾਂ ਹੈ, ਨਾ ਤੂੰ ਮੇਰੀ ਧੀ ਹੈ। ਠੀਕ ਹੈ, ਇਹ ਤਾਂ ਆਪਾਂ ਹੈਗੇ ਮੀਆਂ ਬੀਬੀ, ਮੀਆਂ ਬੀਬੀ ਦੇ ਵਿੱਚ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ।
ਕਹਾਵਤ ਹੈ, ਤੁਹਾਨੂੰ ਪਤਾ ਇੱਕ ਵੀਡੀਓ ਚੱਲਦੀ ਹੈ ਇੰਸਟਾਗ੍ਰਾਮ ਤੇ, ਬਹੁਤ ਵਾਇਰਲ ਜਿਹੀ ਵੀ ਆ। ਉਹ ਤੀਵੀਆਂ ਪਤਾ ਕੀ ਕਰਦੀਆਂ? ਪਰਸ ਨੂੰ ਚਾਰਜ ਲਾ ਦਿੰਦੀਆਂ ਖੋਲ ਕੇ ਜਿੱਪ।
ਹਾਂ।
ਵੀ ਮਹੀਨੇ ਦਾ ਪੈਸੇ ਪਏ ਨੇ, ਮਹੀਨੇ ਦਾ ਚਾਰਜ ਹੋ ਜਾਣਾ, ਜਦ ਪਰਸ ਕੱਢ ਕੇ ਲੈ ਜਾਂਦੀਆਂ।
ਤੂੰ ਵੀ ਲਾ ਕੇ ਦੇਖ ਲਈ।
ਕਰਕੇ ਦੇਖੂੰਗੀ।
ਆ ਹੁਣ ਸਮਝ ਲੈ ਵੀ ਤੇ ਚਾਰਜਿੰਗ ਦੀ ਪੈਸੇ ਆਏ ਵੇ ਤੇ ਤੇਰੇ ਕੋਲ ਕੋਈ ਚੱਕਰ ਨਹੀਂ।
ਨਹੀਂ।
ਠੀਕ ਹੈ ਜੀ, ਹੁਣ ਤੁਹਾਨੂੰ ਗਾਂ ਚੱਲ ਕੇ ਮਿਲਦੇ ਆ। ਲੋ ਜੀ, ਪਹੁੰਚ ਗਏ ਕੋਮਲ ਫੋਟੋ ਫਰੇਮ, ਬੇਲਾ ਚੌਂਕ, ਸਿਟੀ ਮਾਰਕੀਟ। ਤੇ ਇੱਥੇ ਤੇ ਲਵਾਂਗੇ ਹੁਣ ਗਿਫਟ। ਵੀਰ, ਕੋਈ ਦਈਂ ਸ਼ਬਦ ਜਿਹਦੇ ਪਰ ਲਿਖਿਆ ਹੋਵੇ, ਜਿਵੇਂ ਹੁਣ ਆਹ ਫੋਟੋ ਮੈਨੂੰ ਵਧੀਆ ਲੱਗੀ, ਸ਼੍ਰੀ ਹਰਕ੍ਰਿਸ਼ਨ ਜੀ ਧਿਆਈਆ, ਜਿਸ ਡਿਠੇ ਸਭ ਦੁੱਖ ਜਾਏ। ਹਾਂ, ਤੇ ਇਹਦੇ 'ਚ ਕੋਈ ਔਖੀ ਘੜੀ ਨਾ ਦੇਖਣ ਦਵੀਂ, ਆਪਣਾ ਬਿਰਦ ਸੰਭਾਲ, ਐਦਾਂ ਦਾ ਕੋਈ ਹੋਵੇ।
ਔਰ ਇੱਕ ਤਾਂ ਆਹ ਦੇਖੋ ਜਿਹੜੀ
ਇੱਕ ਆ ਵੀ ਠੀਕ ਆ।
ਹਾਂ, ਇਹ ਵੀ ਠੀਕ ਹੈ।
ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਅਸੀਂ ਕਰਦੇ ਨਹੀਂ ਹੈਗੇ, ਪਰ ਜਾਂ ਸੁੱਖ ਹੁੰਦਾ ਤਾਂ ਸ਼ੁਕਰਾਨਾ ਵੀ ਨਹੀਂ ਕਰਦੇ, ਜਾਂ ਦੁੱਖ ਹੁੰਦਾ ਅਰਦਾਸ ਅਸੀਂ ਜ਼ਰੂਰ ਲੱਗ ਜਾਂਦੇ ਕਰਨ।
ਸਹੀ।
ਹਰ ਵੇਲੇ ਸਿਮਰਨ ਵਾਲਾ ਕੰਮ ਖਤਮ ਹੈ। ਤੇ ਇੱਕ ਆਹ ਆ ਗਿਆ ਜੀ, ਤਾਤੀ ਵਾਉ ਨਾ ਲਾਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕੇ, ਰਾਮ ਕਰ ਦੁੱਖ ਲਾਗੇ ਨਾ ਭਾਈ। ਔਖੀ ਘੜੀ ਨਾ ਦੇਖ, ਇਹਦੇ ਚੋਂ ਦੇਖ ਕਿਹੜਾ ਸੰਦੀਪ, ਦੋਹਾਂ ਚੋਂ ਔਖੀ ਘੜੀ ਵਾਲਾ ਠੀਕ ਹੈ ਕਿ ਆਹ ਹੈ?
ਆਹ ਵਾਲਾ ਠੀਕ ਹੈ।
ਹੈਂ?
ਔਖੀ ਘੜੀ।
ਆਹੀ ਕਰ ਦਿਓ ਜੀ।
ਪੈਕ ਕਰ ਦੂੰਗੀ।
ਇਹੀ ਪੈਕ ਕਰ ਦਿਓ। ਹਾਂਜੀ ਹਾਂ, ਇਹੀ ਪੈਕ ਕਰ ਦਿਓ।
ਇੱਕ ਨਾ ਤੁਹਾਡੇ ਕੋਲ ਮੇਰੀ ਫੋਟੋ ਸੀ ਆਪਣੀ ਵਿਆਹ ਨੂੰ ਡੈਡੀ ਨਾਲ ਨਹੀਂ ਸੀ ਖਿੱਚੀ?
ਹਾਂ।
ਉਹਦੇ ਵਿੱਚ ਜੇ ਮੈਂ ਮੰਮੀ ਦੀ ਫੋਟੋ ਐਡ ਕਰਨੀ ਹੋਵੇ, ਫੋਟੋ ਕਿੱਥੇ ਆ ਤੁਹਾਡੇ ਕੋਲ?
ਉਹਦਾ ਮੇਰੇ ਪੁਰਾਣੇ ਫੋਨ 'ਚ ਹੈ।
ਮੇਰਾ ਫੋਨ
ਹਾਂ, ਪੁਰਾਣਾ ਫੋਨ ਤਾਂ ਅੱਜ ਘਰ ਪਿਆ ਹੈ।
ਹਾਂ, ਮੰਮੀ ਦੀ ਫੋਟੋ ਲਵਾਉਣੀ ਹੈ ਵਿੱਚ।
ਮੰਮੀ ਦੀ ਫੋਟੋ ਦੇਖ ਲਾਂਗੇ, ਕਰਵਾ ਲਾਂਗੇ ਜੁਆਇੰਟ ਕਿ ਹੁਣੇ ਕਰਵਾਉਣੀ ਹੈ? ਹੁਣ ਹੁਣ ਤੈਨੂੰ ਇੰਨਾ ਪਤਾ ਵੀ ਭਗਵੰਤ ਸਿੰਘ ਮਾਨ ਰੋਪੜ ਆ ਰਿਹਾ, ਤੇਰੀ ਗੱਡੀ ਪੁਲਿਸ ਵਾਲਿਆਂ ਨੇ ਖੜਾਈ ਵੀ ਹੈ ਕਿਤੇ ਟਿਕਾਣੇ ਲਵਾ ਕੇ, ਵੀ ਜੇ ਤਾਂ 2 ਮਿੰਟ 'ਚ ਤੂੰ ਚੱਕ ਲੈ ਗਿਆ ਤਾਂ ਠੀਕ ਹੈ, ਨਹੀਂ ਫਿਰ ਅਸੀਂ ਚੱਕ ਲੈ ਜਾਣੀ।
ਮੈਂ ਕਹਿੰਦੀ ਜੇ ਆਪਾਂ ਹੁਣ ਦੇ ਨਹੀਂ, ਕੋਈ ਨਹੀਂ ਚੱਕ ਲੈ ਕੇ ਜਾਂਦਾ, ਇੰਨੀ ਛੇਤੀ ਨਹੀਂ ਚੱਕਣੀ।
ਹਾਂ।
ਦੱਸੋ।
ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਇਸ ਘਰ ਪਰਿਵਾਰ ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਣਾ ਜੀ। ਧੰਨ ਗੁਰੂ ਨਾਨਕ, ਤੂੰ ਹੀ ਤੂੰ ਸੱਚਾ ਪਾਤਸ਼ਾਹ, ਸੁੱਖ ਰੱਖੀਂ, ਸਭ ਨੂੰ ਚੜ੍ਹਦੀ ਕਲਾ 'ਚ ਰੱਖੀਂ। ਅਜੇ ਕਹਿੰਦੇ ਸਮਾਨ ਨਹੀਂ ਲੈਣਾ, ਘੱਟ ਲੈਣਾ ਸਮਾਨ।
ਇੱਕ ਬੈਗ, ਕੈਰੀ ਬੈਗ ਨਹੀਂ ਦਿੰਦੇ। ਇਸ ਜੀਓ ਸਮਾਰਟ ਤੇ ਜਾਈ ਜੀ ਅੱਜ ਕਰ ਲੋ ਕਮਾਈ। ਲੈਣ ਪਤਾ ਨਹੀਂ ਕਿਆ ਗਈ ਤੀ, ਲੈ ਕੇ ਪਤਾ ਨਹੀਂ ਕਿਆ ਕਿਆ ਹੀ ਹੈ। ਹੁਣ ਟਾਕੀ ਖੋਲਣ ਨੂੰ ਵੀ ਨਹੀਂ ਹੱਥ।
ਹਾਂ, ਕਿਆ ਹੋ ਗਿਆ ਜੀ?
ਹਾਏ ਮੇਰੇ ਰੱਬਾ।
ਕਿਆ ਹੁਆ ਹੈ? ਡਬਲ ਰੋਟੀ ਹੈ।
ਅੱਛਾ, ਹੁਣ ਜਿਹੜੀ ਰੋਟੀ ਖਾਣੀ ਬੰਦ ਕਰ ਦੇਣੀ, ਸਿੰਗਲ ਰੋਟੀ ਖਾਣੀ ਬੰਦ ਕਰ ਦੇਣੀ, ਡਬਲ ਰੋਟੀ ਸ਼ੁਰੂ ਕਰਨੀ ਹੁਣ।
ਨਹੀਂ, ਉਹ ਕਈ ਵਾਰ ਨਾ ਚੌਲ ਖਾਏ ਨਹੀਂ ਜਾਂਦੇ ਉਹਦੇ ਕਰਕੇ।
ਚੌਲ ਕਿੰਨੇ ਕੁ ਬਣਾਉਂਦੇ ਤੁਸੀਂ ਜਿਹੜੇ ਚੌਲ ਨਹੀਂ ਖਾਏ ਜਾਂਦੇ?
ਨਹੀਂ, ਉਹ ਖਿਚੜੀ
ਗੱਲਾਂ ਦੇ ਲੋ ਘੁਮਾਉਂਦੀ ਕਿੱਧਰ ਨੂੰ ਹੈ।
ਪੈਸੇ ਦੇ ਦੋ ਤੁਸੀਂ। ਗਿਣਤੀ ਹੋਈ ਜਾਂਦੇ ਸਾਰੇ ਟੋਟਲ।
ਇਹ ਬਿੱਲ ਮੈਨੂੰ ਨਾ ਦਿਖਾ, ਇਹ ਬਿੱਲ ਦਾ ਮੈਨੂੰ ਕੋਈ ਲੈਣਾ ਦੇਣਾ ਨਹੀਂ। ਗੇਰ ਵੀ ਪਾਉਣਾ ਮੈਨੂੰ ਚੱਕ ਕੇ ਪਿਛਲੀ ਸੀਟ ਪਰ ਦੇਣਾ ਜੀ ਸਾਰੇ ਕਾਸੇ ਨੂੰ। ਤਾਂ ਹੀ ਮੈਂ ਕਸਮੀ ਗੱਲ ਆ, ਮੈਂ ਤਾਂ ਹੀ ਰੋਪੜ ਆ ਕੇ ਖੁਸ਼ ਨਹੀਂ ਹੈਗਾ। ਮੈਨੂੰ ਪਤਾ ਵੀ ਮੱਲੋ ਮੱਲੀ 2-4 ਹਜ਼ਾਰ ਰੁਪਇਆ ਲੱਗ ਜਾਣਾ, ਚੱਲ ਫਿਰ ਢਿੱਲੇ ਜੋਗੇ ਫਿਕਰ।
ਨਿਆਣੇ ਨਾ ਕਈ ਵਾਰ ਕਰਨ ਨਾਲ ਕਹਿ ਦਿੰਦਾ ਮੈਨੂੰ ਆਹ ਚੀਜ਼ ਬਣਾ ਕੇ ਦੇ, ਉਹ ਹੁੰਦੀ ਨਹੀਂ ਘਰੇ।
ਠੀਕ ਆ ਭਾਈ, ਉਹ ਹੁੰਦੀ ਨਹੀਂ ਸਾਡੇ ਘਰ।
ਕਈ ਵਾਰ ਨਿਆਣਿਆਂ ਦੇ
ਨਿਆਣੇ ਨੂੰ ਜਵਾਬ ਦੇ ਦਿੰਦਾ ਵੀ ਪੁੱਤ ਇਹ ਘਰ ਆਪਣੀ ਚੀਜ਼ ਹੈ ਨਹੀਂ ਵੀ ਰਹਿਣ ਦੇ, ਬਣਨੀ ਨਹੀਂ।
ਨਿਆਣਿਆਂ ਦਾ ਸਭ ਕੁਝ ਦੇਖਣਾ ਪੈਂਦਾ।
ਚਲੋ।
ਜ਼ਰੂਰੀ ਨਹੀਂ ਹੈਗਾ। ਹਜੇ ਤਾਂ ਤੁਸੀਂ ਲਾਲ ਆਲੂ ਨਹੀਂ ਲੱਤੇ, ਹਜੇ ਘਰ ਨੇ ਕਹਿਣਾ ਮੈਨੂੰ ਕਚੌਰੀਆਂ ਨਹੀਂ ਬਣਾਈਆਂ ਮਾਸੀ ਤਾਂ।
ਚਲੋ ਕੋਈ ਨਹੀਂ, ਲਾਲ ਆਲੂ ਵੀ ਦੇਖਣੇ ਪੈਣੇ ਹੁਣ। ਸੀ ਜੀ ਨੇ ਨਾ ਉਹ ਦੁਨੀਆ ਇਹ। ਚਲੋ ਠੀਕ ਹੈ ਜੀ, ਹੁਣ ਉਹਦਾ ਆਓ ਸਾਰਨਾ ਪੈਣਾ ਜੀ। ਖੋਲ ਲੋ, ਖੋਲ ਲੋ, ਖੋਲ ਲੋ। ਖੋਲ।
ਜੂਸ ਪਿਲਾਤਾ ਤੁਸੀਂ?
ਹਾਂ, ਖੜਨ ਨਹੀਂ ਦਿੱਤੀ ਇੱਥੇ ਪੁਲਿਸ ਵਾਲਿਆਂ ਨੇ ਗੱਡੀ 'ਚ। ਭਗਵੰਤ ਸਿੰਘ ਮਾਨ ਨੇ ਆਉਣਾ ਅੱਜ, ਉਹਨਾਂ ਨੇ ਗੱਡੀ ਨਹੀਂ ਖੜਨ ਦਿੱਤੀ ਮੇਰੀ ਉੱਥੇ।
ਜੇ ਮੈਂ ਫਾਸਟ ਫੂਡ ਕਹਿੰਦੀ ਜੀ, ਉਹ ਖੜ ਜਾਣਾ ਤਾਂ ਸੀ। ਅੱਜ ਖੜੇ ਨਹੀਂ।
ਚਲੋ ਠੀਕ ਆ ਜੀ, ਚੱਲਦਾ ਚੱਲਦੇ ਚੱਲਦੇ ਹਾਂ।